ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ, ਭਈਆਂ ਦੇ ਵੱਲੋਂ ਇੱਕ 4 ਕੁ ਸਾਲ ਦੇ ਮਾਸੂਮ ਬੱਚੇ ਦੇ ਨਾਲ ਬੜਾ ਧੱਕਾ ਜ਼ਬਰਦਸਤੀ ਕੀਤੀ ਗਈ ਹੈ। ਕਿਵੇਂ ਉਸ ਛੋਟੇ ਜਿਹੇ ਬੱਚੇ ਨੂੰ ਵਰਗਲਾ ਕੇ ਸਕੂਟਰੀ ਤੇ ਲੈ ਕੇ ਜਾਂਦਾ ਹੈ। ਉਸ ਦੀ ਨਾਲ ਛੋਟੀ ਜਿਹੀ ਭੈਣ ਸੀ, ਭੈਣ ਨੂੰ ਨਹੀਂ ਸੀ ਪਤਾ ਕਿ ਇਹ ਬੱਚਾ ਕਿੱਥੇ ਜਾ ਰਿਹਾ, ਭਾਵ ਮੇਰੇ ਭਰਾ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਲਿਜਾ ਕੇ ਦੂਰ ਝਾੜੀਆਂ ਦੇ ਵਿੱਚ ਸੰਘਣੀ ਥਾਂ ਤੇ ਜਾ ਕੇ ਤੇ ਬੱਚੇ ਦੇ ਨਾਲ ਉਹ ਤਸ਼ੱਦਦ ਕੀਤਾ ਗਿਆ ਜਿਹੜਾ ਤਸ਼ੱਦਦ ਨਾ ਬੋਲਣ ਯੋਗ ਹੈ। ਜਿਵੇਂ ਕਿ ਆਪ ਸੰਗਤਾਂ ਨੇ ਵੇਖਿਆ ਹੈ ਕਿ ਉਸ ਬੱਚੇ ਦੀਆਂ ਫੋਟੋਆਂ ਕਿੰਨੀਆਂ ਵਾਇਰਲ ਹੋ ਰਹੀਆਂ ਨੇ, ਉਸ ਬੱਚੇ ਦਾ ਭਿਆਨਕ ਰੂਪ ਜਿਹੜਾ ਤੇ ਉਹ ਵੇਖਿਆ ਨਹੀਂ ਜਾ ਸਕਦਾ। ਭਾਵ ਬੱਚੇ ਦੇ ਕਿਵੇਂ ਡੰਡਾ ਦਿੱਤਾ ਗਿਆ, ਬੱਚੇ ਦੀ ਜੀਭ ਜਿਹੜੀ ਹੈ ਤੇ ਉਹ ਕਿਵੇਂ ਪਾਟੀ ਗਈ ਅਤੇ ਗਲਾ ਵੀ ਘੋਟਿਆ ਗਿਆ ਅਤੇ ਬਹੁਤ ਸੱਟਾਂ ਚੋਟਾਂ ਹੋਰ ਵੀ ਮਾਰੀਆਂ ਗਈਆਂ। ਇਸ ਕਰਕੇ ਵੀਰੋ, ਬੇਨਤੀ ਹੈ ਸਾਰੇ ਪੰਜਾਬੀਓ, ਨੌਜਵਾਨੋ, ਜੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ ਜਿਉਂਦਿਆਂ ਰੱਖਣਾ ਹੈ, ਪੰਜਾਬ ਦੀ ਪੰਜਾਬੀਅਤ ਜਿਉਂਦੀ ਰੱਖਣੀ ਹੈ, ਤਾਂ ਇਹਨਾਂ ਪ੍ਰਵਾਸੀਆਂ ਨੂੰ ਸਾਰੇ ਹੀ ਆਪਾਂ ਇਕੱਤਰ ਹੋ ਕੇ ਲਾਡਲੀਆਂ ਫੌਜਾਂ ਦਾ ਸਾਥ ਦੇ ਕੇ ਤੇ ਇਹਨਾਂ ਨੂੰ ਆਪਾਂ ਕੱਢਣ ਦਾ ਯਤਨ ਕਰੀਏ ਤਾਂ ਕਿ ਅੱਗੇ ਤੋਂ ਪੰਜਾਬ ਦਾ ਕੋਈ ਨੁਕਸਾਨ ਨਾ ਹੋ ਸਕੇ। ਨਾਲ ਇੱਕ ਬੇਨਤੀ ਇਹ ਵੀ ਹੈ, ਜਿਵੇਂ ਸਾਡੇ ਵੀਰ ਆਈਲੈਟਸ ਕਰ ਕਰਕੇ ਬਾਹਰ ਨੂੰ ਤੁਰੇ ਜਾਂਦੇ ਨੇ ਤੇ ਆਪਣੇ ਪੰਜਾਬ ਦੇ ਵਿੱਚ ਜੇ ਖੇਤੀ ਕਰਨ ਜਾਂ ਫਿਰ ਪੰਜਾਬ ਦੇ ਵਿੱਚ ਸਬਜ਼ੀ ਲਾਉਣ ਆਪਣੇ ਖੇਤ ਦੇ ਵਿੱਚ, ਤਾਂ ਉਹ ਜਾ ਕੇ ਰੇਹੜੀਆਂ ਲਾ ਸਕਦੇ ਆ। ਕੰਮ ਕਰਨਾ ਕੋਈ ਗੁਨਾਹ ਨਹੀਂ ਹੈ, ਇਹ ਇੱਕ ਕਿਰਤ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿਰਤ ਬਖਸ਼ੀ ਹੈ। ਇਸ ਕਰਕੇ ਪੰਜਾਬ ਦੇ ਵਿੱਚ ਰਹਿ ਕੇ ਖੇਤੀ ਕਰੋ, ਸਿਮਰਨ ਕਰੋ, ਵੰਡ ਕੇ ਛਕੋ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਹ ਸਿਧਾਂਤ ਹੈ ਜੀ। ਨਾਲੇ ਕਿਰਤ ਤੇ ਨਾਲੇ ਪੰਜਾਬ ਬਚਿਆ ਰਹਿਣਾ। ਜੇ ਆਪਾਂ ਬਾਹਰ ਨੂੰ ਤੁਰੀ ਗਏ ਤੇ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਭਈਆਂ ਦਾ ਰਾਜ ਹੈ ਜਿਹੜਾ ਤੇ ਉਹ ਵੱਧ ਤੋਂ ਵੱਧ ਹੋ ਰਿਹਾ ਹੈ। ਇਸ ਕਰਕੇ ਆਪਾਂ ਸਾਰੇ ਹੀ ਮਿਲ ਕੇ ਇਕੱਠੇ ਹੰਭਲਾ ਮਾਰੀਏ ਤੇ ਇਹਨਾਂ ਤੋਂ ਆਪਾਂ ਖਹਿੜਾ ਛੁਡਾਈਏ। ਲੁਧਿਆਣਾ ਵੀ ਸਾਰਾ ਤਕਰੀਬਨ ਸ਼ਹਿਰ ਜਿਹੜਾ ਤੇ ਉਹ ਭਈਆਂ ਦਾ, ਉੱਥੇ ਵੀ ਬੜਾ ਬੋਲਬਾਲਾ ਹੈ। ਸੜਕਾਂ ਤੇ ਵੇਖ ਲਓ ਕਿੰਨਾ ਲਾਲ ਲਾਲ ਥੁੱਕ ਪਿਆ ਹੈ, ਕਿੰਨੇ ਮੈਡੀਕਲ ਨਸ਼ੇ ਕਰਦੇ ਨੇ ਤੇ ਕਿਸੇ ਜਾਨ ਦੀ ਪਰਵਾਹ ਨਹੀਂ ਕਰਦੇ, ਭਾਵ ਜਾਨੀ ਮਾਲੀ ਨੁਕਸਾਨ ਬੜਾ ਹੋ ਰਿਹਾ ਹੈ। ਇਸ ਕਰਕੇ ਵੱਧ ਤੋਂ ਵੱਧ ਫੌਜਾਂ ਦਾ, ਸਿੰਘਾਂ ਦਾ ਸਾਥ ਦੇ ਕੇ ਆਪਾਂ ਸਾਰੇ ਹੀ ਰਲ ਮਿਲ ਕਰਕੇ ਆਪਣੇ ਪੰਜਾਬ ਨੂੰ ਬਚਾਈਏ ਜੀ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।